ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਤੁਸੀਂ ਦੇਖ ਰਹੇ ਹੋ VB news live. ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਏਕਮ ਦਾ ਤਿਉਹਾਰ। ਅੱਜ ਅਗਰਵਾਲ ਸਭਾ ਵੱਲੋਂ ਏਕਮ ਦਾ ਤਿਉਹਾਰ ਅਗਰਸੈਨ ਚੌਕ ਵਿੱਚ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਆਓ ਉਸ ਤਿਉਹਾਰ ਦੀਆਂ ਤੁਹਾਨੂੰ ਝਲਕੀਆਂ ਦਿਖਾਈਏ ਅਤੇ ਉਹਨਾਂ ਨਾਲ ਤੁਹਾਨੂੰ ਰੂਬਰੂ ਗੱਲਬਾਤ ਕਰਾਈਏ। ਅਗਰਵਾਲ ਸਭਾ ਵੱਲੋਂ ਏਕਮ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਅਗਰਵਾਲ ਸਭਾ ਸੁਨਾਮ ਵੱਲੋਂ ਸਭਾ ਦੇ ਪ੍ਰਧਾਨ ਹਕੂਮਤ ਜਿੰਦਲ ਦੀ ਅਗਵਾਈ ਵਿੱਚ ਸਥਾਨਕ ਅਗਰਸੈਨ ਚੌਂਕ ਦੇ ਵਿੱਚ ਏਕਮ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਹ ਜਾਣਕਾਰੀ ਯਸ਼ਪਾਲ ਮੰਗਲਾ ਨੇ ਦਿੱਤੀ। ਇਸ ਮੌਕੇ ਬੋਲਦਿਆਂ ਹਕੂਮਤ ਰਾਏ ਜਿੰਦਲ ਨੇ ਕਿਹਾ ਕਿ ਸਭਾ ਵੱਲੋਂ ਹਰ ਮਹੀਨੇ ਏਕਮ ਦਿਵਸ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸਭਾ ਦੇ ਲੋਕ ਇਸ ਪ੍ਰੋਗਰਾਮ ਦੇ ਵਿੱਚ ਕਾਫੀ ਸੰਖਿਆ ਵਿੱਚ ਹਾਜ਼ਰ ਹੁੰਦੇ ਹਨ। ਉਹਨਾਂ ਨੇ ਅਗਰਵਾਲ ਸਭਾ ਨੂੰ ਨਿਵੇਦਨ ਕੀਤਾ ਕਿ ਉਹ ਹਰ ਮਹੀਨੇ ਇਸ ਦਿਨ ਮਹਾਰਾਜਾ ਅਗਰਸੈਨ ਜੀ ਦੇ ਆਸ਼ੀਰਵਾਦ ਪ੍ਰਾਪਤ ਕਰਨ ਲਈ ਮਹਾਰਾਜਾ ਅਗਰਸੈਨ ਦੀ ਪ੍ਰਤਿਮਾ ਦੇ ਸਾਹਮਣੇ ਹਾਜ਼ਰ ਹੋਣ। ਉਧਰ ਅਗਰ ਰਤਨ ਕ੍ਰਿਸ਼ਨ ਸੰਦੋਹਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਗਰਵਾਲ ਸਭਾ ਨੇ ਇਹ ਪ੍ਰਥਾ ਚਲਾ ਕੇ ਅਗਰਵਾਲ ਸਮਾਜ ਨੂੰ ਇਸ ਦਿਨ ਮਹਾਰਾਜਾ ਅਗਰਸੈਨ ਜੀ ਦੇ ਸਾਹਮਣੇ ਹਾਜ਼ਰ ਹੋ ਕੇ ਆਸ਼ੀਰਵਾਦ ਲੈਣ ਦਾ ਮੌਕਾ ਪ੍ਰਦਾਨ ਕੀਤਾ ਹੈ। ਉਹਨਾਂ ਕਿਹਾ ਕਿ ਸਾਰੇ ਸਮਾਜ ਦੇ ਲੋਕ ਨੂੰ ਇਸ ਦਿਨ ਮਹਾਰਾਜਾ ਅਗਰਸੈਨ ਤੋਂ ਆਸ਼ੀਰਵਾਦ ਲੈਣਾ ਚਾਹੀਦਾ ਹੈ। ਪ੍ਰੋਜੈਕਟ ਚੇਅਰਮੈਨ ਵਿਕਰਮ ਗਰਗ ਵਿੱਕੀ ਨੇ ਕਿਹਾ ਕਿ ਸਮਾਜ ਦੇ ਲੋਕ ਬੜੀ ਸ਼ਰਧਾ ਨਾਲ ਇਸ ਪ੍ਰੋਗਰਾਮ ਵਿੱਚ ਹਾਜ਼ਰ ਹੁੰਦੇ ਹਨ ਅਤੇ ਭੋਗ ਪ੍ਰਸ਼ਾਦ ਪ੍ਰਾਪਤ ਕਰਦੇ ਹਨ। ਯੁਵਾ ਅਗਰਵਾਲ ਸਭਾ ਦੇ ਪ੍ਰਧਾਨ ਜੋਗੇਸ਼ ਗਰਗ ਨੇ ਕਿਹਾ ਕਿ ਉਹਨਾਂ ਨੂੰ ਚੰਗਾ ਲੱਗਿਆ ਕਿ ਇਸ ਤਰ੍ਹਾਂ ਅਗਰਵਾਲ ਸਮਾਜ ਮਹਾਰਾਜਾ ਅਗਰਸੈਨ ਜੀ ਦੇ ਅੱਗੇ ਨਤਮਸਤਕ ਹੋ ਕਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਉਹਨਾਂ ਨੇ ਕਿਹਾ ਕਿ ਉਹ ਅਗਰਵਾਲ ਸਭਾ ਦੇ ਨਾਲ ਮਿਲ ਕੇ ਸਮਾਜ ਦੀ ਸੇਵਾ ਕਰਨ ਲਈ ਆਪਣੇ ਸਾਥੀਆਂ ਦੇ ਨਾਲ ਹਮੇਸ਼ਾ ਤਿਆਰ ਰਹਿਣਗੇ। ਯਸ਼ਪਾਲ ਮੰਗਲਾ ਨੇ ਕਿਹਾ ਕਿ ਹਰ ਏਕਮ ਤੇ ਮਨਾਇਆ ਜਾ ਰਹੇ ਇਸ ਦਿਵਸ ਵਿੱਚ ਸਭਾ ਦੇ ਪ੍ਰਧਾਨ ਹਕੂਮਤ ਰਾਏ ਜਿੰਦਲ, ਪ੍ਰੋਜੈਕਟ ਚੇਅਰਮੈਨ ਵਿਕਰਮ ਗਰਗ ਵਿੱਕੀ, ਅਗਰ ਰਤਨ ਕ੍ਰਿਸ਼ਨ ਸੰਦੋਹਾ ਤੇ ਸਭਾ ਦੇ ਹੋਰ ਪਦਾਧਿਕਾਰੀ ਧੰਨਵਾਦ ਦੇ ਪਾਤਰ ਹਨ, ਜੋ ਇਸ ਸ਼ੁਭ ਦਿਨ ਨੂੰ ਧੂਮਧਾਮ ਨਾਲ ਮਨਾਉਂਦੇ ਹਨ। ਅੱਜ ਦੇ ਜਜਮਾਨ ਸੰਦੀਪ ਜਿੰਦਲ ਨੇ ਕਿਹਾ ਕਿ ਉਹਨਾਂ ਨੂੰ ਚੰਗਾ ਲੱਗਿਆ ਕਿ ਅਗਰਵਾਲ ਸਭਾ ਸੁਨਾਮ ਏਕਮ ਦਿਵਸ ਬੜੀ ਸ਼ਰਧਾ ਨਾਲ ਮਨਾਉਂਦੀ ਹੈ। ਇਸ ਮੌਕੇ ਸਭਾ ਦੇ ਦਰਜਨਾਂ ਲੋਕ ਹਾਜ਼ਰ ਸਨ।
ਅਗਰਵਾਲ ਸਭਾ ਦਾ ਸੀਨੀਅਰ ਵਿਅਕਤੀ ਜਾਂ ਕੋਈ ਵੀ ਜਿਹੜਾ ਵਰਕਰ ਹੈ, ਉਹ ਸੇਵਾ ਕਰਦਾ ਹੈ, ਇੱਥੇ ਆ ਕੇ ਮੱਥਾ ਟੇਕਦਾ ਹੈ ਤੇ ਨਾਲ ਹੀ ਪੂਜਾ ਪਾਠ ਕਰਦਾ ਹੈ ਤੇ ਨਾਲ ਹੀ ਉਹ ਜਿਹੜਾ ਹੈ ਆਪਣਾ ਭੋਗ ਪ੍ਰਸ਼ਾਦ ਵੰਡਦਾ ਹੈ। ਤੇ ਅੱਜ ਦਾ ਜਿਹੜਾ ਦਿਨ ਮਨਾਇਆ ਹੈ, ਉਹਦੇ ਸਾਡੇ ਜਿਹੜੇ ਅੱਜ ਜਜਮਾਨ ਸਮਝ ਲਓ ਜਾਂ ਜਿਨ੍ਹਾਂ ਨੇ ਪੂਜਾ ਕਰਾਈ ਹੈ, ਜਿਨ੍ਹਾਂ ਨੇ ਭੋਗ ਪ੍ਰਸ਼ਾਦ ਵੰਡਿਆ ਹੈ, ਉਹ ਸਾਡੇ ਸੰਦੀਪ ਜਿੰਦਲ ਜੀ ਨੇ, ਜਿਹੜੇ ਸਬਜ਼ੀ ਮੰਡੀ 'ਚ ਆੜ੍ਹਤੀਏ ਨੇ, ਸਾਰੇ ਆਪਾਂ ਤਕਰੀਬਨ ਜਾਣਦੇ ਹੀ ਹਾਂ, ਆਮ ਆਦਮੀ ਪਾਰਟੀ ਦੇ ਆਗੂ ਵੀ ਨੇ, ਬਲਾਕ ਪ੍ਰਧਾਨ ਨੇ, ਉਹਨਾਂ ਦੇ ਪਰਿਵਾਰ ਵੱਲੋਂ ਇਹ ਕ੍ਰੀਏਟ ਕੀਤਾ ਗਿਆ ਹੈ। ਮੈਂ ਅਗਰਵਾਲ ਸਭਾ ਵੱਲੋਂ ਉਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮਹਾਰਾਜ ਅਗਰਸੈਨ ਅੱਗੇ ਬੇਨਤੀ ਕਰਦਾ ਕਿ ਇਹਨਾਂ ਦੇ ਪਰਿਵਾਰ ਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਇਹ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਤੇ ਨਾਲ ਹੀ ਮੈਂ ਸਾਡੇ ਅੱਜ ਯੂਥ ਵਿੰਗ ਦੇ ਪ੍ਰਧਾਨ ਤੇ ਉਹਨਾਂ ਦੀ ਸਾਰੀ ਟੀਮ, ਜੋਗੇਸ਼ ਜੀ, ਧੀਰਜ ਜੀ ਤੇ ਸਾਰੀ ਟੀਮ ਹੋਰ ਵੀ ਆਈ ਹੈ, ਉਹਨਾਂ ਦਾ ਵੀ ਇੱਥੇ ਆਉਣ ਤੇ ਸਵਾਗਤ ਕਰਦਾ। ਬਹੁਤ ਬਹੁਤ ਧੰਨਵਾਦ ਸਾਡੇ। ਮੈਂ ਬੇਨਤੀ ਕਰੂੰਗਾ ਸਾਡੇ ਪ੍ਰਧਾਨ ਹਕੂਮਤ ਰਾਏ ਜਿੰਦਲ ਜੀ।
ਉਰੇ ਕਰੋ। ਹਾਂ, ਬੋਲੋ ਪ੍ਰਧਾਨ ਜੀ।
महाराजा अग्रसेन जी महाराज की जय। कुलदेवी लक्ष्मी माता की जय। अग्रवाल समाज की जय। ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਅਗਰਵਾਲ ਸੰਦੋਹਾ ਜੀ ਤੇ ਸਾਰੇ ਹੀ ਸਤਿਕਾਰਯੋਗ ਸਾਡੇ ਅਹੁਦੇਦਾਰ ਸਾਹਿਬਾਨ ਤੇ ਮੈਂਬਰ ਸਾਹਿਬਾਨ, ਅੱਜ ਯੂਥ ਵਿੰਗ ਦੇ ਵੀ ਸਾਡੇ ਪ੍ਰਧਾਨ ਤੇ ਸੈਕਟਰੀ, ਸਾਰੇ ਮੈਂਬਰ ਸਾਹਿਬਾਨ ਆਏ ਨੇ। ਮੈਂ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਤੇ ਅੱਜ ਅਸੀਂ ਏਕਮ ਦੇ ਸ਼ੁਭ ਮੌਕੇ ਤੇ ਸਾਰੇ ਮਹਾਰਾਜਾ ਅਗਰਸੈਨ ਜੀ ਦੇ ਚਰਨਾਂ ਵਿੱਚ ਅੱਜ ਹਾਜ਼ਰ ਹੋਏ ਹਾਂ ਤੇ ਮੈਂ ਭਗਵਾਨ ਮਹਾਰਾਜਾ ਅਗਰਸੈਨ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਸਾਰੇ ਹੀ ਪਰਿਵਾਰਾਂ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀਆਂ ਦੇਵੇ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀਆਂ ਦੇਵੇ। ਤੇ ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਦੀ ਜਿਹੜੀ ਏਕਮ ਦੀ ਉਹ ਮਤਲਬ ਕਿ ਹੈਗਾ ਪੂਜਾ ਤੇ ਜੋਤ, ਇਹ ਜੋਤ ਪ੍ਰਸਾਦ ਸੰਦੀਪ ਜਿੰਦਲ ਪਰਿਵਾਰ ਵੱਲੋਂ ਕੀਤੀ ਗਈ ਹੈ ਤੇ ਮੈਂ ਉਹਨਾਂ ਦਾ ਵੀ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਉਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀਆਂ ਬਖਸ਼ੇ। ਮਹਾਰਾਜਾ ਅਗਰਸੈਨ ਜੀ ਦੇ ਚੌਂਕ ਵਿੱਚ ਜੋ ਵੀ ਸ਼ਰਧਾ ਨਾਲ ਆਉਂਦਾ ਇੱਥੇ ਤੇ ਉਹਦੀ ਮਤਲਬ ਹਰ ਇੱਛਾ ਪੂਰੀ ਹੁੰਦੀ ਹੈ, ਜੋ ਮਰਜ਼ੀ ਇੱਛਾ ਉਹ ਕਰ ਲੇ। ਮਹਾਲਕਸ਼ਮੀ ਦੀ ਕਿਰਪਾ ਉਹਨਾਂ ਤੇ ਜ਼ਰੂਰ ਹੁੰਦੀ ਹੈ, ਕਿਉਂਕਿ ਆਪਣੇ ਬਾਬਾ ਜੀ ਮਹਾਰਾਜਾ ਅਗਰਸੈਨ ਜੀ ਨੇ ਮਹਾਲਕਸ਼ਮੀ ਨੂੰ ਸਿੱਧ ਕੀਤਾ ਹੋਇਆ ਹੈ। ਇਸ ਕਰਕੇ ਸਾਰੇ ਪਰਿਵਾਰਾਂ ਦੇ ਮਹਾਰਾਜਾ ਅਗਰਸੈਨ ਜੀ ਦੀ ਕਿਰਪਾ ਬਣੀ ਰਹੇ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ ਜੀ।
ਮੈਂ
ਜੋਗੇਸ਼ ਜੀ, ਹਾਂ, ਇੱਕ ਮਿੰਟ ਸੀ, ਇੱਕ ਮਿੰਟ ਜੀ, ਕਰਾਂ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਜੋ ਅੱਜ ਅਸੀਂ ਮੈਂਬਰ ਅਗਰਵਾਲ ਸਭਾ ਵੱਲੋਂ ਇੱਥੇ ਆਏ ਹਾਂ, ਸਾਡੇ ਲਈ ਬੜੀ ਖੁਸ਼ੀ ਤੇ ਮਾਣ ਦੀ ਗੱਲ ਹੈ, ਕਿਉਂਕਿ ਅਸੀਂ ਪਿਛਲੇ ਦਿਨ ਹੀ ਅਗਰਵਾਲ ਸਭਾ ਦੇ ਵਿੱਚ ਜੁੜੇ ਹਾਂ ਤੇ ਸਾਨੂੰ ਉਰੇ ਬੜੀ ਆ ਕੇ ਖੁਸ਼ੀ ਮਹਿਸੂਸ ਹੋਈ। ਜੋ ਅੱਜ ਸਾਨੂੰ ਇੱਥੇ ਮਾਣ ਸਨਮਾਨ ਮਿਲਿਆ, ਉਹਦੇ ਵਿੱਚ ਸਾਨੂੰ ਬਹੁਤ ਖੁਸ਼ੀ ਹੋਈ। ਤੇ ਜੋ ਅਸੀਂ ਕੰਮ ਤਾਂ ਅਸੀਂ ਪਹਿਲਾਂ ਵੀ ਕਰਦੇ ਸੀਗੇ, ਪਰ ਜੋ ਇਹਦੇ ਵਿੱਚ ਆ ਕੇ ਸਾਨੂੰ ਪਤਾ ਲੱਗਿਆ ਅਗਰਸੈਨ ਜੀ ਨਾਲ ਜੋ ਹੁਣ ਜੁੜ ਕੇ ਅਸੀਂ ਅੱਗੇ ਵੀ ਕੰਮ ਕਰਦੇ ਰਹਾਂਗੇ। ਜੋ ਸਭਾ ਦੇ ਸੰਦੇਸ਼ ਹੋਊਗਾ, ਉਹਨੂੰ ਅੱਗੇ ਵਧਾਵਾਂਗੇ, ਅਗਰਵਾਲ ਸਮਾਜ ਨੂੰ ਨਾਲ ਜੋੜਾਂਗੇ, ਜਿੱਥੇ ਤੱਕ ਉਹਨਾਂ ਦੀ ਹੈਲਪ ਦੀ ਲੋੜ ਹੋਈ, ਉਹ ਹੈਲਪ ਕਰਦੇ ਜਾਵਾਂਗੇ।
ਜਿੰਦਲ ਸਾਹਿਬ, ਤੁਸੀਂ ਅੱਜ ਮੁੱਖ ਜਜਮਾਨ ਹੋ, ਕੀ ਕਹੋਗੇ?
ਜਿਹੜਾ ਅੱਜ ਏਕਮ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਇਹ ਬੜਾ ਪਵਿੱਤਰ ਦਿਹਾੜਾ ਹੁੰਦਾ ਜੀ। ਦੇਸੀ ਮਹੀਨੇ ਦਾ ਅੱਜ 1 ਤਰੀਕ ਤੋਂ ਸ਼ੁਰੂ ਹੁੰਦਾ ਹੈ। ਜੋ ਅਗਰਵਾਲ ਸਭਾ ਨੇ ਇਹ ਫੈਸਲਾ ਕਰਿਆ ਹੋਇਆ ਹੈਗਾ ਵੀ ਆਪਾਂ ਹਰ ਮਹੀਨੇ ਏਕਮ ਦਾ ਦਿਹਾੜਾ ਮਨਾਉਣਾ ਹੈ, ਇਹ ਬਹੁਤ ਹੀ ਚੰਗਾ ਵਿਚਾਰ ਹੈ, ਜਿਹਦੇ ਨਾਲ ਕਿ ਸਾਰੇ ਅਗਰਵਾਲ ਪਰਿਵਾਰਾਂ ਨੂੰ ਜੁੜਨ ਦਾ ਮੌਕਾ ਮਿਲਦਾ ਹੈ ਵੀ ਆਪਾਂ ਅਗਰਵਾਲ ਸਭਾ 'ਚ ਆ ਕੇ ਇੱਕ ਦੂਜੇ ਦੇ ਨਾਲ ਖੜੀਏ ਤੇ ਉਹ ਅਗਰਵਾਲ ਪਰਿਵਾਰਾਂ ਵਾਸਤੇ ਕੰਮ ਕਰੀਏ।
ਹਾਂਜੀ ਸੁਣਾਓ।
ਮੈਂ ਬੇਨਤੀ ਕਰੂੰਗਾ, ਸਾਡੇ ਇਸ ਪ੍ਰੋਜੈਕਟ ਚੇਅਰਮੈਨ ਨੇ ਵਿਕਰਮ ਗਰਗ ਵਿੱਕੀ ਜੀ, ਉਹ ਸਾਰਿਆਂ ਦਾ ਧੰਨਵਾਦ ਵੀ ਕਰਨਗੇ।
ਹਾਂਜੀ ਵਿੱਕੀ।
ਆਏ ਹੋਏ ਅਗਰ ਸਮਾਜ ਦੇ ਸਾਰੇ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਖਾਸ ਕਰ ਸੰਦੀਪ ਜੀ ਜੋ ਅੱਜ ਇਸ ਪੂਜਾ ਦੇ ਜਜਮਾਨ ਵੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਪਰਿਵਾਰ ਦਾ ਪੂਰਾ ਧੰਨਵਾਦ ਹੈ। ਦੂਜੀ ਸਾਡੇ ਕੋਲੇ ਏਕਮ ਦੇ ਵਿੱਚ ਜਿਹੜੇ ਇਹ ਅਸੀਂ ਰੀਤ ਚਲਾਈ ਹੈ, ਪੂਰੇ ਇੱਕ ਸਾਲ ਵਾਸਤੇ ਸਾਡੇ ਕੋਲੇ ਬੰਦੇ ਬੁੱਕ ਨੇ, ਉਸ ਤੋਂ ਅਗਲੇ ਸਾਲ ਦੇ ਵੀ ਬੰਦੇ ਬੁੱਕ ਨੇ। ਜਿਸ ਨੇ ਹੋਰ ਵੀ ਕੋਈ ਬੁੱਕ ਕਰਾਣੀ ਹੋਵੇ ਤਾਂ ਉਹ ਮੈਨੂੰ ਜਦੋਂ ਮਰਜ਼ੀ, ਪ੍ਰਧਾਨ ਜੀ ਨੂੰ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਹੈ। ਇਹ ਹਰ ਸਾਲ ਬਣਾਈ ਜਾਊਗੀ। ਮੇਰੀ ਇੱਛਾ ਵੀ ਹੈ ਤੇ ਪੂਰੇ ਸਮਾਜ ਦੀ ਵੀ ਹੈ ਕਿ ਇਹ ਰੀਤ ਜਿਹੜੀ ਹੈਗੀ ਹੈ ਲੰਬੇ ਸਮੇਂ ਤੱਕ ਚੱਲਦੀ ਰਹੇ। ਸਾਰੇ ਸਮਾਜ ਦਾ ਆਏ ਹੋਇਆਂ ਦਾ ਬਹੁਤ ਬਹੁਤ ਧੰਨਵਾਦ। ਭੋਗ ਪ੍ਰਸ਼ਾਦ ਸਭ ਲੈ ਕੇ ਜਾਣ। ਧੰਨਵਾਦ।